ਸਮੁੰਦਰ ਦੇ ਰਾਜਕੁਮਾਰ ਵਿਜੇ ਦਾ ਵਿਆਹ ਧਰਤੀ ਦੀ ਰਾਜਕੁਮਾਰੀ ਮੋਹਿਨੀ ਦੇ ਨਾਲ ਪੱਕਾ ਕਰ ਦਿੱਤਾ ਜਾਂਦਾ ਹੈ। ਭਵਿੱਖਬਾਣੀ ਦੇ ਮੁਤਾਬਕ ਜਿਹੜਾ ਇਨਸਾਨ ਧਰਤੀ ਦੀ ਰਾਜਕੁਮਾਰੀ ਮੋਹਿਨੀ ਦੇ ਨਾਲ ਵਿਆਹ ਕਰੇਗਾ, ਉਹ ਸਾਰੀ ਧਰਤੀ ਤੇ ਰਾਜ ਕਰੇਗਾ। ਇਸ ਭਵਿੱਖਬਾਣੀ ਨੂੰ ਸੁਣ ਕੇ ਪਤਾਲ ਲੋਕ ਦਾ ਰਾਖਸ਼ ਸ਼ਾਕਾਲ ਰਾਜਕੁਮਾਰੀ ਕੋਲ ਆਪਣੇ ਰਾਖਸ਼ ਭੇਜ ਕੇ ਰਾਜਕੁਮਾਰੀ ਨੂੰ ਅਗਵਾ ਕਰ ਲੈਂਦਾ ਹੈ। ਰਾਜਕੁਮਾਰ ਵਿਜੇ ਰਾਜਕੁਮਾਰੀ ਮੋਹਿਨੀ ਨੂੰ ਬਚਾਉਣ ਲਈ ਧਰਮ ਗੁਰੂ ਦੀ ਮਦਦ ਲੈਂਦਾ ਹੈ। ਧਰਮ ਗੁਰੂ ਵਿਜੇ ਨੂੰ ਇੱਕ ਜਾਦੂਈ ਛੜੀ ਦਿੰਦਾ ਹੈ ਤੇ ਵਿਜੇ ਦੀ ਮਾਂ ਸਾਗਰ ਕੰਨਿਆ ਵਿਜੇ ਨੂੰ ਸਮੁੰਦਰ ਅਤੇ ਧਰਤੀ ਤੇ ਦੌੜਨ ਵਾਲਾ ਸਮੁੰਦਰੀ ਘੋੜਾ ਦਿੰਦੀ ਹੈ। ਵਿਜੇ ਮੋਹਿਨੀ ਨੂੰ ਬਚਾਉਣ ਲਈ ਸ਼ਾਕਾਲ ਦੇ ਮਹਿਲ ਵੱਲ ਨਿਕਲ ਜਾਂਦਾ ਹੈ। ਸ਼ਾਕਾਲ ਵਿਜੇ ਨੂੰ ਮਾਰਨ ਲਈ ਆਪਣੇ ਰਾਖਸ਼ ਭੇਜਦਾ ਹੈ, ਪਰ ਵਿਜੇ ਧਰਮ ਗੁਰੂ ਦੀ ਦਿੱਤੀ ਹੋਈ ਛੜੀ ਦੇ ਨਾਲ ਸਾਰੇ ਰਾਖਸ਼ਾਂ ਨੂੰ ਮਾਰ ਦਿੰਦਾ ਹੈ। ਸ਼ਾਕਾਲ ਰਾਜਕੁਮਾਰੀ ਨੂੰ ਵਿਆਹ ਲਈ ਮਜਬੂਰ ਕਰਦਾ ਹੈ, ਪਰ ਜਦੋਂ ਰਾਜਕੁਮਾਰੀ ਵਿਆਹ ਲਈ ਨਹੀਂ ਮੰਨਦੀ ਤਾਂ ਸ਼ਾਕਾਲ ਰਾਜਕੁਮਾਰੀ ਨੂੰ ਮਰਨ ਲਈ ਰਾਖਸ਼ਾਂ ਅੱਗੇ ਸੁੱਟ ਦਿੰਦਾ ਹੈ। ਪਰ ਵਿਜੇ ਸ਼ਾਕਾਲ ਦੇ ਮਹਿਲ ਵਿੱਚ ਪਹੁੰਚਦਾ ਹੈ ਤੇ ਸ਼ਾਕਾਲ ਦਾ ਅੰਤ ਕਰਦਾ ਹੈ ਅਤੇ ਸਾਰੇ ਰਾਖਸ਼ਾਂ ਨਾਲ ਲੜ ਕੇ ਉਹਨਾਂ ਨੂੰ ਮਾਰ ਦਿੰਦਾ ਹੈ ਅਤੇ ਰਾਜਕੁਮਾਰੀ ਨੂੰ ਰਾਖਸ਼ਾਂ ਤੋਂ ਬਚਾ ਕੇ ਵਾਪਿਸ ਆਪਣੇ ਮਹਿਲ ਲੈ ਆਉਂਦਾ ਹੈ।